ਗੰਗਾ ਉਥੋਂ ਕੇਅਰ ਬਲੱਡ ਬੈਂਕ ਜਲੰਧਰ ਵੱਲੋਂ ਥੈਲੀਸੀਮੀਆ ਦੇ ਮਰੀਜ਼ਾਂ ਦੇ ਲਈ ਫਗਵਾੜਾ ਵਿਖੇ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਹੋਇਆ। ਇਸ ਮੌਕੇ ਤੇ ਮੁਸਲਿਮ ਨੇਤਾ ਸਰਵਰ ਗੁਲਾਮ ਸੱਬਾ ਵਿਸ਼ੇਸ਼ ਤੌਰ ਤੇ ਹੋਏ ਸ਼ਾਮਿਲ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਅੱਜ ਗੰਗਾ ਆਰਥੋ ਕੇਅਰ ਬਲੱਡ ਬੈਂਕ ਜਲੰਧਰ ਵੱਲੋਂ ਡਾਕਟਰ ਸੈਮ ਦੇ ਸਹਿਯੋਗ ਨਾਲ ਔਰ ਸਾਡੇ ਬਹੁਤ ਹੀ ਰਿਸਪੈਕਟਡ ਵੀਰ, ਬਹੁਤ ਹੀ ਪ੍ਰਸਿੱਧ ਪੰਜਾਬੀ ਗਾਇਕ ਫਿਰੋਜ਼ ਖਾਨ ਦੇ ਸਹਿਯੋਗ ਨਾਲ ਅੱਜ ਇੱਥੇ ਬਲੱਡ ਬੈਂਕ ਜਿਹੜੇ ਥੈਲੇਸੀਮੀਆ ਦੇ ਮਰੀਜ਼ ਨੇ, ਉਹਨਾਂ ਦੇ ਲਈ ਲਗਾਇਆ ਗਿਆ ਤਾਂ ਜੋ ਉਹਨਾਂ ਨੂੰ ਇਹ ਬਲੱਡ ਨਾਲ ਰਾਹਤ ਮਿਲ ਸਕੇ। ਸੋ ਅੱਜ ਜਿੱਥੇ ਇੱਥੇ ਸਾਰਿਆਂ ਨੇ ਬਲੱਡ ਡੋਨੇਟ ਕੀਤਾ, ਜਿੱਥੇ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕੀਤਾ, ਉੱਥੇ ਹੀ ਅਸੀਂ ਇਹਨਾਂ ਸੰਸਥਾ ਦਾ, ਜਿਨ੍ਹਾਂ ਨੇ ਇਹ ਨੇਕ ਉਪਰਾਲਾ ਕੀਤਾ, ਉਹਦੇ ਲਈ ਵੀ ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਔਰ ਆਉਣ ਵਾਲੇ ਸਮੇਂ 'ਚ ਵੀ ਇਹਨਾਂ ਨੂੰ ਅਸੀਂ ਸਹਿਯੋਗ ਦਾ ਪੂਰਾ ਸਹਿਯੋਗ ਦੇਣ ਲਈ ਆਸ਼ਵਾਸਨ ਦਿੱਤਾ ਕਿ ਅੱਗੇ ਤੋਂ ਵੀ ਜਦੋਂ ਲੋੜ ਪਊਗੀ, ਅਸੀਂ ਫਗਵਾੜਾ ਵਾਸੀ ਜਿਹੜੇ ਸਾਰੇ ਹੀ ਆ, ਇਹ ਹੁੰਗਾਰਾ ਭਰ ਕੇ ਜਿਹੜਾ ਹੈ ਇਹ ਬਲੱਡ ਡੋਨੇਟ ਕਰਨ ਲਈ ਲੋਕਾਂ ਨੂੰ ਪ੍ਰੇਰਿਤ ਕਰਾਂਗੇ। ਸੋ ਇੱਕ ਵਾਰ ਫਿਰ ਅਸੀਂ ਗੰਗਾ ਆਰਥੋ ਕੇਅਰ ਬਲੱਡ ਬੈਂਕ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਉਹਨਾਂ ਦਾ ਔਰ ਸਾਡੇ ਬਹੁਤ ਹੀ ਅਜੀਜ਼ ਪੰਜਾਬੀ ਗਾਇਕ ਜਨਾਬ ਫਿਰੋਜ਼ ਖਾਨ ਜੀ ਦਾ, ਜਿਨ੍ਹਾਂ ਦੇ ਉਪਰਾਲੇ ਨਾਲ ਇਹ ਜਿਹੜਾ ਕੰਮ ਨੇਪਰੇ ਚੜ੍ਹਿਆ ਹੈ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ।
ਅੱਜ ਟੋਟਲ ਯੂਨਿਟ ਕਿੰਨੇ ਦਿੱਤੇ ਗਏ ਸਰ?
ਅੱਜ ਕਰੀਬ 25 ਤੋਂ 30 ਯੂਨਿਟ ਜਿਹੜੇ ਹੋ ਚੁੱਕੇ ਆ। ਹਾਲੇ ਕਰੀਬ ਸ਼ਾਮ 5 ਵਜੇ ਤੱਕ ਜਿਹੜਾ ਇਹ ਕੈਂਪ ਲੱਗਾ ਰਹਿਣਾ ਔਰ ਜਿੰਨੇ ਵੀ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ, ਹਾਲੇ ਵੀ ਜਿੰਨੇ ਵੱਧ ਤੋਂ ਵੱਧ ਹੋਏ ਇਹਨਾਂ ਨੂੰ ਯੂਨਿਟ ਅੱਜ ਇੱਥੋਂ ਅਸੀਂ ਫਗਵਾੜੇ ਇਕੱਠੇ ਕਰਕੇ ਦੇਵਾਂਗੇ।